ਨਾ ਗਮੀ ਦਾ, ਕਿਸੇ ਪ੍ਰਕਾਰ ਦਾ ਵੀ ਉਹਨੂੰ ਕੋਈ ਅਸਰ ਹੈ ਹੀ ਨਹੀਂ। ਇੱਦਾਂ ਦਾ ਕੋਈ ਸਿੱਖ ਹੈ ਧਰਤੀ ਤੇ ਪ੍ਰਮਾਣ ਵਜੋਂ, ਕੋਈ ਪ੍ਰੈਕਟੀਕਲ ਵਜੋਂ ਕਿਸੇ ਨੂੰ ਵੇਖਣਾ ਹੋਵੇ? ਗੁਰੂ ਅਰਜਨ ਦੇਵ ਪਾਤਸ਼ਾਹ ਜੀ ਖਾਮੋਸ਼ ਹੋ ਕੇ ਕਹਿਣ ਲੱਗੇ, ਭਾਈ ਤੂੰ ਲਾਹੌਰ ਚਲਿਆ ਜਾ, ਜਾ ਕੇ ਭਾਈ ਭਿਖਾਰੀ ਨਾਮ ਦਾ ਸਿੱਖ ਪੁੱਛੀਂ, ਉਹਦੇ ਘਰ ਚਲਿਆ ਜਾ। ਉਹ ਸਿੱਖ ਲੱਭਦਾ ਲਭਾਉਂਦਾ ਲਾਹੌਰ ਚਲਿਆ ਗਿਆ। ਜਾ ਕੇ ਉਹਨੇ ਗਰਾਂ ਪਿੰਡ ਪੁੱਛਿਆ ਤੇ ਭਾਈ ਭਿਖਾਰੀ ਦੇ ਘਰ ਪਹੁੰਚ ਗਿਆ। ਧਿਆਨ ਦੇਣਾ ਜੀ, ਵਾਰਤਾ ਆਪਣੀ ਚੱਲ ਰਹੀ ਆ ਵੀ ਜਿਨ੍ਹਾਂ ਗੁਰਸਿੱਖਾਂ ਨੂੰ ਬਾਣੀ ਦਾ ਬੋਧ ਹੋਇਆ, ਉਹਨਾਂ ਨੇ ਮੌਤ ਨੂੰ ਤੇ ਵਿਆਹ ਨੂੰ ਸਮ ਕਰਕੇ, ਬਰਾਬਰ ਕਰਕੇ ਮੰਨ ਲਿਆ। ਉਹਨਾਂ ਨੂੰ ਖੁਸ਼ੀ ਤੇ ਗਮੀ ਬਰਾਬਰ ਹੀ ਲੱਗੀ, ਕਿਉਂਕਿ ਰੱਬ ਦੇ ਘਰੋਂ ਆਈ ਹੈ। ਖੁਸ਼ੀ ਵੀ ਰੱਬ ਦੇ ਘਰੋਂ ਆਈ, ਗਮੀ ਵੀ ਰੱਬ ਦੇ ਘਰੋਂ ਆਈ, ਤੇ ਦੁੱਖ ਵੀ ਰੱਬ ਦੇ ਘਰੋਂ ਆਇਆ ਤੇ ਸੁੱਖ ਵੀ ਰੱਬ ਦੇ ਘਰੋਂ ਆਇਆ। ਮੰਨ ਲੈਂਦੇ ਵੀ ਇਹ ਦਾਤਾਂ ਵਾਹਿਗੁਰੂ ਦੀਆਂ ਨੇ, ਭਾਵੇਂ ਸੁੱਖ ਦੇਵੇ ਭਾਵੇਂ ਦੁੱਖ ਦੇਵੇ, ਇਹ ਉਹਦੀ ਮਰਜ਼ੀ ਹੈ, ਉਸ ਡਾਢੇ ਦੀ ਮਰਜ਼ੀ ਹੈ। ਤੇ ਪਾਤਸ਼ਾਹ ਜੀ ਕਹਿਣ ਲੱਗੇ, ਭਾਈ ਤੂੰ ਭਾਈ ਭਿਖਾਰੀ ਕੋਲ ਚਲਿਆ ਗਿਆ। ਉਹ ਭਾਈ ਭਿਖਾਰੀ ਕੋਲ ਜਦੋਂ ਚਲਿਆ ਗਿਆ ਨਾ, ਜਾ ਕੇ ਬੂਹਾ ਖੜਕਾਇਆ, ਕੁੰਡਾ ਖੜਕਾਇਆ, ਆਵਾਜ਼ਾਂ ਦਿੱਤਾ ਭਾਈ ਭਿਖਾਰੀ ਜੀ ਨੂੰ ਵੀ ਮੈਂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਕੋਲੋਂ ਹਰਿਮੰਦਰ ਸਾਹਿਬ ਤੋਂ, ਅੰਮ੍ਰਿਤਸਰ ਤੋਂ ਆਇਆ। ਤੇ ਭਾਈ ਭਿਖਾਰੀ ਦੇ ਮਨ 'ਚ ਚਾਅ ਚੜ੍ਹ ਗਿਆ ਵੀ ਭਾਈ ਸਿੱਖ ਆਇਆ, ਗੁਰੂ ਅਰਜਨ ਦੇਵ ਪਾਤਸ਼ਾਹ ਜੀ ਕੋਲੋਂ ਕੋਈ ਸੁਨੇਹਾ ਲੈ ਕੇ ਆਇਆ ਹੋਵੇਗਾ। ਉਹ ਕਹਿਣ ਲੱਗਾ, ਚਲੋ ਉਹਨੇ ਜਲ ਪਾਣੀ ਸੇਵਾ ਜਿੰਨੀ ਰੱਜ ਕੇ ਉਹਦੀ ਸੇਵਾ ਕੀਤੀ, ਜਿੰਨੀ ਕਰਨੀ ਚਾਹੀਦੀ ਸੀ। ਉਹ ਕਹਿਣ ਲੱਗਿਆ ਵੀ ਦੱਸੋ ਗੁਰਸਿੱਖੋ, ਕਿਵੇਂ ਆਉਣਾ ਹੋਇਆ, ਕੀ ਹੁਕਮ ਹੈ ਮਹਾਰਾਜ ਦਾ ਮੇਰੇ ਵਾਸਤੇ? ਉਹ ਕਹਿਣ ਲੱਗੇ ਵੀ ਕੋਈ ਹੁਕਮ ਨਹੀਂ, ਵੈਸੇ ਮੈਂ ਤਾਂ 2 ਦਿਨ ਆਰਾਮ ਕਰਨ ਵਾਸਤੇ, ਮਿਲਣ ਜੁਲਣ ਵਾਸਤੇ ਆਇਆ। ਤੇ ਭਾਈ ਭਿਖਾਰੀ ਜੀ ਉਸ ਵੇਲੇ ਇੱਕ ਤੱਪੜ ਸਿਉਂ ਰਹੇ ਸੀ। ਇਤਿਹਾਸ ਕਹਿੰਦਾ ਵੀ ਇਤਿਹਾਸਕ ਸਾਖੀ ਹੈ ਪ੍ਰਮਾਣ ਵਜੋਂ। ਭਾਈ ਭਿਖਾਰੀ ਜੀ ਉਸ ਵੇਲੇ ਤੱਪੜ ਸਿਉਂ ਰਹੇ ਸੀ ਹੱਥਾਂ ਦੇ ਨਾਲ, ਸੂਈ ਦੇ ਨਾਲ। ਉਹ ਭਾਈ ਭਿਖਾਰੀ ਜੀ ਨੂੰ ਪੁੱਛਣ ਲੱਗਾ ਗੁਰਸਿੱਖ ਵੀ ਭਾਈ ਸਾਹਿਬ, ਆਹ ਤੁਸੀਂ ਤੱਪੜ ਸਿਉਂ ਰਹੇ ਹੋ, ਇਹ ਕਾਹਦੇ ਕੰਮ ਹੈ? ਤੇ ਦੂਸਰੇ ਪਾਸੇ ਉਹਨੇ ਵੇਖਿਆ ਕਿ ਭਾਈ ਭਿਖਾਰੀ ਦੇ ਪੁੱਤਰ ਦਾ ਵਿਆਹ ਧਰਿਆ ਹੋਇਆ, ਹਲਵਾਈ ਲੱਗੇ ਹੋਏ, ਮਠਾਈਆਂ ਬਣ ਰਹੀਆਂ, ਕਨਾਤਾਂ ਲੱਗੀਆਂ, ਛਾਇਆਮਾਨ ਲੱਗੇ, ਰੌਣਕਾਂ ਲੱਗੀਆਂ ਇੱਕ ਪਾਸੇ, ਤੇ ਭਾਈ ਭਿਖਾਰੀ ਜੀ ਕੋਠੇ ਵਿੱਚ ਬੈਠ ਕੇ ਤੱਪੜ ਸਿਉਂ ਰਹੇ ਸੀ। ਉਹ ਕਹਿਣ ਲੱਗਾ ਵੀ ਤੁਹਾਡੇ ਘਰੇ ਵਿਆਹ ਦਾ ਪ੍ਰੋਗਰਾਮ ਲੱਗਦਾ ਹੈ। ਉਹ ਕਹਿੰਦਾ, ਕਿਹਦਾ ਵਿਆਹ? ਉਹ ਕਹਿੰਦਾ ਵੀ ਮੇਰੇ ਪੁੱਤਰ ਦਾ, ਮੇਰੇ ਪੁੱਤਰ ਦੀ ਜੰਝ ਜਾਣੀ ਹੈ 2 ਦਿਨਾਂ ਨੂੰ, 4 ਦਿਨਾਂ ਨੂੰ, ਇਸ ਕਰਕੇ ਹਲਵਾਈ ਲੱਗੇ, ਮਠਾਈਆਂ ਬਣ ਰਹੀਆਂ ਨੇ। ਉਹ ਕਹਿਣ ਲੱਗਾ, ਯਾਰ ਤੱਪੜ ਕਿਉਂ ਸਿਉਂ ਰਿਹਾ? ਕਹਿੰਦਾ ਇਹਦੀ ਵੀ ਲੋੜ ਪੈਣੀ ਆ, ਇਹਦੀ ਵੀ ਲੋੜ ਪੈਣੀ ਆ।
ਚਲੋ ਗੁਰਸਿੱਖ ਨੇ ਦੇਖਿਆ ਵੀ ਚਲੋ ਦੇਖਦੇ ਆਂ ਕਿ ਪਾਤਸ਼ਾਹ ਜੀ ਨੇ ਭੇਜਿਆ, ਕੋਈ ਨਾ ਕੋਈ ਤੇ ਗੱਲ ਜ਼ਰੂਰ ਹੋਏਗੀ। ਹੋਇਆ ਕੀ, ਉਹ ਜਿਹੜਾ ਵਿਆਹ ਸੀ ਭਾਈ ਭਿਖਾਰੀ ਦੇ ਪੁੱਤਰ ਦਾ, ਉਹਦੀ ਜੰਝ ਚੜ੍ਹ ਗਈ। ਉਹ ਦਿਨ ਆਇਆ ਜਿਹੜਾ ਮੁਕੱਰਰ ਕੀਤਾ ਹੋਇਆ ਸੀ। ਜੰਝ ਚੜ੍ਹੀ ਤੇ ਆਨੰਦ ਕਾਰਜ ਹੋਏ। ਆਨੰਦ ਕਾਰਜ ਤੋਂ ਬਾਅਦ ਜਦੋਂ ਡੋਲਾ ਘਰ ਆਇਆ ਤੇ ਘਰੇ ਆ ਕੇ ਜਦੋਂ ਉਹਨਾਂ ਨੇ ਆਪਣੀ ਨੂੰਹ ਰਾਣੀ ਨੂੰ ਘਰ ਬਿਠਾਇਆ ਤੇ ਉਹ ਜਿਹੜਾ ਭਾਈ ਭਿਖਾਰੀ ਦਾ ਪੁੱਤਰ ਸੀ, ਉਹਦੀ ਮੌਤ ਹੋ ਗਈ। ਜਿਹੜਾ ਕੱਪੜ ਭਾਈ ਭਿਖਾਰੀ ਜੀ ਸਿਉਂ ਰਹੇ ਸੀ ਤੇ ਗੁਰਸਿੱਖ ਨੂੰ ਕਹਿਣ ਲੱਗੇ ਵੀ ਭਾਈ ਗੁਰਸਿੱਖਾ, ਉਹ ਜਿਹੜਾ ਤੱਪੜ ਕੱਲ੍ਹ ਸਿਉਂਇਆ, ਪਰਸੋਂ ਲੈ ਕੇ ਆ, ਸੱਥਰ ਵਿਛਾ ਲਈਏ। ਸਿੱਖ ਹੈਰਾਨ, ਉਹਦੇ ਸਵਾਲ ਦਾ ਜਵਾਬ ਤੇ ਉਹਨੂੰ ਉਦੋਂ ਹੀ ਮਿਲ ਗਿਆ ਵੀ ਇਹ ਭਾਈ ਭਿਖਾਰੀ ਨੂੰ ਲੱਗਦਾ ਹੈ ਸ਼ਾਇਦ ਪਤਾ ਸੀ ਪਹਿਲੇ ਵੀ ਆਹ ਘਟਨਾ ਵਾਪਰੇਗੀ, ਇਦਾਂ ਹੋਏਗਾ। ਸੋ ਖੈਰ ਇੱਕ ਸੋਗ ਦਾ ਮਾਹੌਲ ਬਣਿਆ। ਜਦੋਂ ਭਾਈ ਭਿਖਾਰੀ ਜੀ ਉਹ ਕਹਿਣ ਲੱਗੇ, ਭਾਈ ਸੱਥਰ ਵਿਛਾਇਆ ਗਿਆ ਤੇ ਸੱਥਰ ਤੇ ਬੈਠਾ ਸਾਰਾ ਟੱਬਰ। ਉਹ ਗੁਰਸਿੱਖ ਨੇ ਸਵਾਲ ਕੀਤਾ ਭਾਈ ਭਿਖਾਰੀ ਜੀ ਨੂੰ ਕਿ ਭਾਈ ਸਾਹਿਬ, ਜੇ ਤੁਹਾਨੂੰ ਪਤਾ ਹੀ ਸੀ ਇਸ ਗੱਲ ਦਾ ਵੀ ਆਹ ਘਟਨਾ ਘਟਣੀ ਹੈ, ਮੈਨੂੰ ਬਾਅਦ ਤੱਪੜ ਤੁਸੀਂ ਤਾਂ ਸਿਉਂ ਰਹੇ, ਤੁਹਾਨੂੰ ਪਤਾ ਸੱਥਰ ਦੀ ਲੋੜ ਪੈਣੀ ਹੈ, ਤੇ ਜੇ ਤੁਹਾਨੂੰ ਇਸ ਗੱਲ ਦਾ ਇਲਮ ਸੀ, ਬੋਝ ਸੀ, ਪਤਾ ਸੀ ਕਿ ਆਹ ਘਟਨਾ ਘਟੇਗੀ, ਘੱਟੋ ਘੱਟ ਜਿਹੜੀ ਧੀ ਕਿਸੇ ਦੀ ਵਿਧਵਾ ਹੋਈ ਆ, ਉਹਨੂੰ ਤੇ ਨਾ ਹੋਣ ਦਿੰਦਾ, ਉਹ ਤੇ ਤੁਸੀਂ ਰੋਕ ਸਕਦੇ ਸੀ। ਭਾਈ ਭਿਖਾਰੀ ਜੀ ਕਹਿਣ ਲੱਗੇ, ਇਹ ਗੁਰੂ ਦਾ ਹੁਕਮ ਹੈ। ਜੇ ਗੁਰੂ ਦੇ ਹੁਕਮ ਦੇ ਵਿੱਚ ਇਹ ਸੀ ਕਿ ਮੇਰੇ ਪੁੱਤਰ ਦੀ ਮੌਤ ਹੋਣੀ, ਤੇ ਗੁਰੂ ਦੇ ਹੁਕਮ ਦੇ ਵਿੱਚ ਇਹ ਵੀ ਸੀ ਕਿ ਮੇਰੇ ਕੁੜਮ ਦੀ ਧੀ ਵਿਧਵਾ ਹੋਣੀ ਹੈ। ਸੋ ਉਹਨੂੰ ਵਿਧਵਾ ਹੋਣ ਤੋਂ ਨਹੀਂ ਰੋਕਿਆ ਜਾ ਸਕਦਾ ਸੀ ਤੇ ਮੇਰੇ ਪੁੱਤਰ ਦੀ ਮੌਤ ਨਹੀਂ ਰੋਕੀ ਜਾ ਸਕਦੀ ਸੀ। ਇਸ ਕਰਕੇ ਜਿਉ ਜਿਉ ਤੇਰਾ ਹੁਕਮ ਤਿਵੈ ਤਿਉ ਹੋਵਣਾ, ਜਿਉ ਜਿਉ ਰੱਖੈ ਆਪ ਤੈ ਜਾਇ ਖੜੋਵਣਾ। ਭਾਵ ਕਿ ਜਿਨ੍ਹਾਂ ਗੁਰਸਿੱਖਾਂ ਨੇ ਗੁਰਬਾਣੀ ਦੇ ਅਭਿਆਸ ਦੁਆਰਾ, ਗੁਰਬਾਣੀ ਦੇ ਬੋਧ ਵਿਚਾਰਾ ਆਪਣੇ ਇਸ ਜੀਵਨ ਦੇ ਮਕਸਦ ਨੂੰ ਸਮਝ ਲਿਆ, ਜਿਨ੍ਹਾਂ ਨੂੰ ਇਹ ਗੱਲ ਸਮਝ ਆ ਗਈ ਭਈ ਆਪਾਂ ਇੱਥੇ ਰਾਤ ਕੱਟਣ ਆਏ ਆਂ, ਫਿਰ ਉਹ ਜ਼ਿੰਦਗੀ ਨੂੰ ਸਫਲ ਕਰਨ ਵਾਲੇ ਪਾਸੇ ਲੱਗ ਜਾਂਦੇ ਆ। ਜ਼ਿੰਦਗੀ ਕੱਟਣੀ ਹੋਰ ਚੀਜ਼ ਹੁੰਦੀ ਆ, ਜ਼ਿੰਦਗੀ ਨੂੰ ਸਫਲ ਕਰਨਾ ਹੋਰ ਚੀਜ਼ ਆ। ਤੁਸੀਂ ਮਕਸਦ ਤੋਂ ਨਾ ਭੁੱਲੋ, ਜੇ ਮਕਸਦ ਹੀ ਭੁੱਲ ਗਏ ਆ ਤੇ ਆਪਣਾ ਆਉਣਾ ਹੀ ਵਿਅਰਥ ਹੈ। ਆਉਣਾ ਵਿਅਰਥ, ਜਾਣਾ ਵਿਅਰਥ, ਰਹਿਣਾ ਹੀ ਵਿਅਰਥ ਹੈ ਜ਼ਿੰਦਗੀ ਦੇ ਵਿੱਚ। ਤੇ ਆਪਣੇ ਜੀਵਨ ਦਾ ਮਕਸਦ ਸਿਰਫ ਇੱਕੋ ਹੈ ਕਿ ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਆਪਣੀ ਸਾਰੀ ਜਿੰਨੀ ਮਨੁੱਖਤਾ ਹੈ, ਜਿੰਨੀ ਲੁਕਾਈ ਹੈ, ਭਾਵੇਂ ਕੋਈ ਹਿੰਦੂ ਹੈ, ਸਿੱਖ ਹੈ, ਈਸਾਈ ਹੈ, ਜੈਨੀ ਹੈ, ਬੋਧੀ ਹੈ, ਭਿਕਸ਼ੂ ਹੈ, ਸਰੇਵੜਾ ਹੈ, ਗੋਰਾ ਹੈ, ਕਾਲਾ ਹੈ, ਭਾਵੇਂ ਵਰਲਡ ਦੇ ਵਿੱਚ, ਜਗਤ ਦੇ ਵਿੱਚ ਕੋਈ ਵੀ ਮਨੁੱਖ ਹੈ, ਤੇ ਇੱਕ ਮਨੁੱਖ ਦਾ ਸਾਂਝਾ ਧਰਮ ਹੈ ਕਿ ਮਨੁੱਖ ਰੱਬ ਹੋਣ ਵਾਸਤੇ ਆਇਆ। ਮਨੁੱਖ ਆਪਣੇ